ਹਾਜ਼ਰੀ ਕਲਮ ਦੀ ਜੋਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਫਿਰ ਤੋਂ ਤੁਹਾਡੇ ਸਾਹਮਣੇ ਇੱਕ ਨਵੀਂ ਕਵਿਤਾ ਮੇਰੀ ਪਹਿਚਾਣ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਹੈ ਤੁਹਾਨੂੰ ਮੇਰੀ ਇਹ ਕਵਿਤਾ ਵੀ ਜ਼ਰੂਰ ਪਸੰਦ ਆਵੇਗੀ। ਆਓ ਸ਼ੁਰੂ ਕਰਦੇ ਹਾਂ ਇੱਕ ਨਵੀਂ ਕਵਿਤਾ, ਜਿਸ ਦਾ ਨਾਮ ਹੈ ਮੇਰੀ ਪਹਿਚਾਣ।
ਪੁੱਛਦਾ ਹੈ ਸਮਾਜ, ਕੌਣ ਹੈ ਤੂੰ ਤੇ ਕੀ ਤੇਰੀ ਪਹਿਚਾਣ? ਔਰਤ ਹਾਂ ਮੈਂ ਤੇ ਇਹੀ ਮੇਰੀ ਪਹਿਚਾਣ। ਆਪਣੀ ਸ਼ਕਤੀ ਤੋਂ ਹਾਂ ਅਣਜਾਣ। ਜਦੋਂ ਜੱਗ ਦੀਆਂ ਬੇੜੀਆਂ ਕਰਨ ਲੱਗ ਜਾਣ ਨੁਕਸਾਨ, ਫਿਰ ਡਰ ਜਾਂਦੀ ਹਾਂ, ਪੈਰ ਪਿਛਾਂਹ ਨੂੰ ਕਰ ਜਾਂਦੀ ਹਾਂ। ਗਮਾਂ ਵਾਲੀ ਸੁਰਾਹੀ ਵਿੱਚ ਉੱਪਰ ਤੱਕ ਮੈਂ ਭਰ ਜਾਂਦੀ ਹਾਂ। ਰੱਬ ਨਾਲ ਸ਼ਿਕਾਇਤ ਕਰਨ ਲੱਗ ਜਾਂਦੀ ਹਾਂ, ਕਿਉਂ ਬਣਾਇਆ ਤੂੰ ਔਰਤ ਦਾ ਵਜੂਦ? ਹਰ ਵਾਰ ਸਹੀ ਹੋਣ ਦਾ ਕਿਉਂ ਦੇਣਾ ਪੈਂਦਾ ਸਬੂਤ? ਜਦੋਂ ਪੁੱਛਦਾ ਹੈ ਸਮਾਜ, ਕੌਣ ਹੈ ਤੂੰ ਤੇ ਕੀ ਤੇਰੀ ਪਹਿਚਾਣ?
ਮੈਂ ਮਿੱਟੀ ਹਾਂ ਜਾਂ ਹਾਂ ਰੂਹ ਦਾ ਨੂਰ, ਕਈ ਸ਼ਾਇਰ ਮੈਨੂੰ ਕਹਿੰਦੇ ਨੇ ਅੰਬਰਾਂ ਤੋਂ ਆਈ ਹੂਰ।
ਪੀਰਾਂ ਫ਼ਕੀਰਾਂ ਲਈ ਮੈਂ ਅਸਮਾਨੀ ਚਮਕ ਜਿਹੀ, ਧਰਤੀ ਤੇ ਪੈਂਦੀ ਭੂਚਾਲ ਦੀ ਧਮਕ ਜਿਹੀ। ਨਿਮਰਤਾ ਦੇ ਵਿੱਚ ਭਿੱਜੀ ਮੈਂ ਰੂਹਾਨੀ ਝਲਕ ਜਿਹੀ। ਹਰ ਵਾਰ ਹੈ ਸਾਬਿਤ ਕਰਨਾ ਪੈਂਦਾ ਮੈਨੂੰ, ਕਿਉਂ ਸਮਝ ਆਵੇ ਨਾ ਤੈਨੂੰ ਕਿ ਕੌਣ ਹਾਂ ਮੈਂ ਤੇ ਕੀ ਪਹਿਚਾਣ ਹੈ ਮੇਰੀ। ਇੱਕ ਪੁੱਤਰੀ, ਪਤਨੀ ਤੇ ਮਾਂ ਹਾਂ ਮੈਂ, ਬੋਹੜ ਵਰਗੀ ਠੰਡੀ ਛਾਂ ਹਾਂ ਮੈਂ।
ਜਿੱਥੇ ਬਹਿ ਸਭ ਆਪਣੇ ਦੁੱਖ ਸੁੱਖ ਫਰੋਲਣ, ਸਭ ਦੀ ਜ਼ਿੰਦਗੀ ਵਿੱਚ ਉਹ ਥਾਂ ਹਾਂ ਮੈਂ। ਆਪਣੇ ਸੁੱਖ ਨੂੰ ਛੱਡ ਕੇ ਦੂਜਿਆਂ ਦੇ ਦੁੱਖ ਨੂੰ ਝੱਲਦੀ ਹਾਂ, ਇੱਕ ਆਪਣੇ ਆਪ ਨੂੰ ਛੱਡ ਕੇ ਬਾਕੀ ਸਭ ਦੇ ਵੱਲ ਦੀ ਹਾਂ। ਆਪਣਿਆਂ ਵੱਲ ਆਉਣ ਵਾਲੇ ਦੁੱਖਾਂ ਨੂੰ ਵਾਂਗ ਚਟਾਨਾਂ ਠੱਲ੍ਹਦੀ ਹਾਂ। ਹਨੇਰੀਆਂ ਰਾਹਾਂ ਵਿੱਚ ਦੀਪਕ ਵਾਂਗੂੰ ਬਲਦੀ ਹਾਂ। ਦੁੱਖਾਂ ਦੇ ਪਹਾੜਾਂ ਹੇਠ ਵੀ ਮੁਸਕੁਰਾ ਕੇ ਹੱਸਦੀ ਹਾਂ। ਆਪਣੀ ਰੂਹ ਦੇ ਜ਼ਖ਼ਮਾਂ ਨੂੰ ਵਿੱਚ ਕਵਿਤਾਵਾਂ ਦੱਸਦੀ ਹਾਂ।
ਨਾ ਝੁਕਾਂ ਨਾ ਮੁੜਾਂ, ਰਹਾਂ ਅਡੋਲ ਸਦਾ। ਕਈ ਵਾਰੀ ਕਰ ਕੁਰਬਾਨੀਆਂ, ਬਣਾਂ ਦੁਨੀਆ ਲਈ ਮਿਸਾਲ। ਹਾਂ, ਔਰਤ ਹਾਂ ਮੈਂ ਤੇ ਇਹੀ ਮੇਰੀ ਪਹਿਚਾਣ।
ਧੰਨਵਾਦ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਇਹ ਕਵਿਤਾ ਵੀ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਕਵਿਤਾ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੀ ਹੱਲਾਸ਼ੇਰੀ ਮੈਨੂੰ ਹੋਰ ਲਿਖਣ ਲਈ ਪ੍ਰੇਰਿਤ ਕਰੇਗੀ।
ਧੰਨਵਾਦ। ਤੁਹਾਡੀ ਆਪਣੀ ਕਲਮ ਦੀ ਜੋਤ।